ਨਵਾਂ ਸ਼ਹਿਰ ਦੇ ਜ਼ਿਲ੍ਹਾ ਥਾਣਾ ਕਾਠਗੜ੍ਹ ਦੀ ਪੁਲਿਸ ਨੇ ਪਿੰਡ ਚਾਹਲ ਦੇ ਨੋਰਵੁੱਡ ਸਕੂਲ 'ਚ ਚੋਰੀ ਹੋਏ ਸਰੀਏ ਸਮੇਤ ਦੋ ਆਰੋਪੀਆਂ ਨੂੰ ਸਰੀਏ ਸਮੇਤ ਕਾਬੂ ਕੀਤਾ। ਇੱਕ ਆਰੋਪੀ ਮੌਕੇ ਤੇ ਫਰਾਰ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਏਐਸਆਈ ਰਾਮਸ਼ਾਹ ਤੇ ਐਸਆਈ ਪ੍ਰੇਮਚੰਦ ਨੇ ਦੱਸਿਆ ਕਿ ਅੱਜ ਦਾ ਨੋਰਵੁੱਡ ਸਕੂਲ ਚਾਹਲ ਦੇ ਸਿਕਿਉਰਿਟੀ ਗਾਰਡ ਵੱਲੋਂ ਥਾਣਾ ਕਾਠਗੜ੍ਹ ਵਿਖੇ ਦਰਖਾਸਤ ਦਿੱਤੀ ਗਈ ਸੀ। ਦਰਖਾਸਤ ਬਾਈ ਨੇਮ ਦਰਜ ਕਰਵਾਈ ਗਈ ਸੀ ਕਿ ਉਹਨਾਂ ਦੇ ਸਕੂਲ ਵਿੱਚੋਂ ਇੱਕ ਕੁਇੰਟਲ ਦੇ ਕਰੀਬ ਸਰੀਆ ਚੋਰੀ ਹੋਇਆ ਹੈ। ਇਸ ਸੰਬੰਧੀ ਕਾਠਗੜ੍ਹ ਪੁਲਿਸ ਨੂੰ ਸਕੂਲ ਦੇ ਗਾਰਡ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਗਿਆ ਕਿ ਜਦੋਂ ਮੈਂ ਰਾਤ ਨੂੰ ਸਕੂਲ ਦੇ ਪਿਛਲੇ ਪਾਸੇ ਗੇੜਾ ਲਾਉਣ ਗਿਆ ਤਾਂ ਉੱਥੇ ਪੁਰਾਣਾ ਪਿਆ ਦਾ ਸਰੀਆ ਚੋਰੀ ਹੋ ਚੁੱਕਿਆ ਸੀ, ਜਿਸ ਦੇ ਬਿਆਨਾਂ ਦੇ ਆਧਾਰ ਤੇ ਕਾਠਗੜ੍ਹ ਪੁਲਿਸ ਨੇ ਮਾਮਲਾ ਦਰਜ ਕੀਤਾ ਤੇ ਉੱਥੇ ਹੀ ਇੱਕਦਮ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ, ਜਿੱਥੋਂ ਇੱਕ ਤਾਂ ਫੜਿਆ ਗਿਆ ਪਰ ਇੱਕ ਫਰਾਰ ਹੋ ਗਿਆ।
ਜਿਹੜੇ ਅੱਜ ਚੋਰੀ ਦਾ ਸਮਾਨ ਫੜਿਆ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਫੜਿਆ ਤੇ ਕਿੱਥੋਂ ਫੜਿਆ?
ਹਾਂਜੀ, ਅਸੀਂ ਗਸ਼ਤ ਦੇ ਸੰਬੰਧ 'ਚ ਬੱਸ ਅੱਡਾ ਕਾਠਗੜ੍ਹ ਮੌਜੂਦ ਸੀ ਅਤੇ ਇੱਕ ਨੋਰਵੁੱਡ ਸਕੂਲ ਦਾ ਸਿਕਿਉਰਿਟੀ ਗਾਰਡ ਸਤਨਾਮ ਸਤਨਾਮ ਅਤੇ ਉਹਨੇ ਸਾਡੇ ਕੋਲ ਆ ਕੇ ਆਪਣਾ ਬਿਆਨ ਦਰਜ ਕਰਾਇਆ ਕਿ ਸਾਡੇ ਸਕੂਲ ਨਾ ਇੱਕ ਕੁਆਂਟਲ ਲੋਹਾ ਚੋਰੀ ਹੋਇਆ ਅਤੇ ਤਿੰਨ ਬੰਦਿਆਂ ਨੇ ਬਾਈ ਨੇਮ ਉਹਨਾਂ ਦਾ ਨਾਮ ਲਿਖਾਏ ਅਤੇ ਉਹ ਅਸੀਂ ਬਿਆਨ ਲਿਖ ਕੇ ਉਹਨਾਂ ਦਾ ਪ- ਪਰਚਾ ਦਰਜ ਕਰਤਾ ਸੀ। ਉਸ ਤੋਂ ਬਾਅਦ ਅਸੀਂ ਫਿਰ ਮੌਕੇ 'ਤੇ ਜਾ ਕੇ ਬੂਹਾ ਦੇਖਿਆ, ਉਹ ਨਕਸ਼ਾ ਕ- ਬਣਾਇਆ, ਸਭ ਕੁਛ ਕਰਕੇ ਨਾ ਉਸ ਤੋਂ ਬਾਅਦ ਅਸੀਂ ਦੋਸ਼ੀਆਂ ਦੀ ਤਲਾਸ਼ ਕਰ ਰਹੇ ਸੀ ਅਤੇ ਫਿਰ ਸਾਨੂੰ ਮੁਖਬਰ ਨੇ ਦੱਸਿਆ ਵੀ ਇਹ ਦੋਸ਼ੀ ਤਿੰਨੇ ਹੀ, ਅ, ਜਿਹੜੇ ਆ ਵੀ ਮੋਟਰਸਾਈਕਲ ਰੇਹੜੀ 'ਤੇ ਵੀ ਜਿਹੜਾ ਚੋਰੀ ਕੀਤਾ ਲੋਹਾ ਉਹ ਲੈ ਕੇ ਆਪਣੇ ਕਮਾਲਪੁਰ ਸਾਈਡ ਨੂੰ ਜਾ ਰਹੇ ਆ, ਕਪਾ ਕਮਾਲਪੁਰ ਮੇਨ ਜੀਟੀ ਰੋਡ ਨੂੰ, ਅਤੇ ਜੇਕਰ ਰੋਕ ਕਰ ਉਹਨੂੰ ਚੈੱਕ ਕੀਤਾ ਜਾਵੇ ਤਾਂ ਬਰਾਮਦ ਹੋ ਸਕਦਾ। ਫਿਰ ਅਸੀਂ ਯਕਦਮ ਜਾ ਕੇ ਉਹਨਾਂ ਨੂੰ ਰੋਕਿਆ, ਜਿਨ੍ਹਾਂ ਚੋਂ ਇੱਕ ਵਿਅਕਤੀ ਮੌਕੇ 'ਤੇ ਭੱਜ ਗਿਆ। ਅਤੇ ਜਿਹੜਾ ਭੱਜਿਆ ਗਿਆ, ਉਹਦੇ ਬਾਅਦ 'ਚ ਜਿਹੜੇ ਫੜੇ ਗਏ ਦੋਸ਼ੀ, ਉਹਨਾਂ ਨੇ ਦੱਸਿਆ ਵੀ ਉਹਦਾ ਨਾਂ ਦੀਪਾ ਸਨ of ਪਾਲੀ ਵਾਸੀ ਚਾਹਲ, ਅਤੇ ਜਿਹੜੇ ਦੋ ਦੋਸ਼ੀ ਆ ਮੌਕੇ 'ਤੇ ਗ੍ਰਿਫਤਾਰ ਕੀਤੇ ਆ।
ਕੀ ਉਹਦਾ ਕੀ ਨਾਂ ਜਿਹੜਾ ਭੱਜਿਆ ਜੀ?
ਇੱਕ ਦਾ ਨਾਮ ਹੈ ਗਗਨਦੀਪ ਸਿੰਘ ਸਨ of Santokh Singh ਵਾਸੀ ਚਾਹਲ ਅਤੇ ਦੂਜੇ ਦਾ ਨਾਮ ਹੈ ਸ਼ੁਕਰੀਆ ਵਾਸੀ ਪ੍ਰਭੂ ਅ, ਸ਼ੁ- ਅ, ਸ਼ੁਕਰੀਆ ਸਨ of ਪ੍ਰਭੂ ਵਾਸੀ ਰੈਲ ਮਾਜਰਾ, ਹਾਲ ਵਾਸੀ ਭਰਥਲਾ। ਅਤੇ ਇਹਨਾਂ ਨੂੰ ਜਿਹੜੇ ਚੈੱਕ ਆਪਣੇ ਇਹਨਾਂ ਕੋਲੋਂ ਜਿਹੜਾ ਇੱਕ ਕੁਆਂਟਲ ਲੋਹਾ ਬਰਾਮਦ ਕੀਤਾ।
ਇਹ ਜਿਹੜਾ ਲੋਹਾ ਇਹਨਾਂ ਨੇ ਕਾਹਤੇ ਲੱਦਿਆ ਸੀਗਾ ਜੀ?
ਉਹ ਮੋਟਰਸਾਈਕਲ ਰੇਹੜੀ 'ਤੇ ਲੱਦਿਆ ਸੀ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਹੈ ਕੱਲ੍ਹ ਨੂੰ ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਅਤੇ ਜਿਹੜਾ ਦੋਸ਼ੀ ਭੱਜਿਆ ਅਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ। ਬਾਕੀ ਜੋ ਵੀ ਹੈ ਇਹਨਾਂ ਕੋਲੋਂ ਪੁੱਛਗਿੱਛ ਹੋਰ ਜਾਰੀ ਹੈ।
ਧੰਨਵਾਦ।